ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Wattan Di Mitti NEWS CHANNEL ਵੇਖ ਰਹੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦਾ ਚੈਨਲ 'ਤੇ ਧੰਨਵਾਦ ਹੈ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ ਆਸ ਕਰਦੇ ਹਾਂ ਕਿ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਅਤੇ ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਆ ਕਿ ਪਿਛਲੇ ਦਿਨੀ ਜਿਹੜੇ ਆ ਹੜ੍ਹਾਂ ਦੀ ਬਹੁਤ ਮਾਰ ਜਿਹੜੀ ਹੈ ਏਰੀਏ ਵਿੱਚ ਪਈ ਆ, ਅਤੇ ਜਿੱਥੇ ਡੇਰਾ ਬਾਬਾ ਨਾਨਕ ਰਮਦਾਸ ਏਰੀਆ, ਉੱਥੇ ਅਜਨਾਲੇ ਏਰੀਏ ਵਿੱਚ ਵੀ ਹੜ੍ਹਾਂ ਨੇ ਬੜਾ ਨੁਕਸਾਨ ਕੀਤਾ, ਕਿਉਂਕਿ ਅਜਨਾਲੇ ਏਰੀਏ ਦੇ ਬਿਲਕੁਲ ਨੇੜਿਓਂ ਦੀ ਜਿਹੜੀ ਆ ਸੱਕੀ ਲੰਘਦੀ ਆ, ਅਤੇ ਜਿੰਨੇ ਅਜਨਾਲੇ ਦੇ ਸ਼ਹਿਰ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਜਿਹੜਾ ਵੜ ਗਿਆ। ਸੋ ਇਹ ਜਿਹੜਾ ਨੁਕਸਾਨ ਲੋਕਾਂ ਦਾ ਹੋਇਆ, ਜਿਹਦੇ ਵਿੱਚ ਘਰਾਂ ਦਾ ਨੁਕਸਾਨ ਹੋਇਆ ਵਾ, ਫਸਲਾਂ ਦਾ ਨੁਕਸਾਨ ਹੋਇਆ ਵਾ, ਹੋਰ ਕਈ ਤਰ੍ਹਾਂ ਦੇ ਨੁਕਸਾਨ ਹੋਏ ਆ। ਸੋ ਅੱਜ ਅਸੀਂ ਆਏ ਹਾਂ ਅਜਨਾਲਾ ਸ਼ਹਿਰ ਵਿੱਚ, ਜਿੱਥੇ ਕਿ ਸਾਡੇ ਕੋਲ ਮੌਜੂਦ ਨੇ ਸਰਦਾਰ ਜ਼ੋਰਾਵਰ ਸਿੰਘ ਜੀ, ਜਿਹੜੇ ਕਿ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਗੇ, ਜਿਹੜੇ ਪਿਛਲੇ ਦਿਨੀ ਜੋ ਪਿਛ ਪਿਛਲੇ ਸਮੇਂ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਬੜੇ ਸਰਗਰਮ ਵਰਕਰ ਨੇ, ਜਿੱਥੇ ਸਰਗਰਮ ਵਰਕਰ ਨੇ ਉੱਥੇ ਇਹ ਇੱਕ ਬੜੇ ਮਤਲਬ ਕਿ ਅਕਾਲ ਤਖਤ ਸਾਹਿਬ ਨੂੰ ਵੀ ਸਮਰਪਿਤ ਨੇ। ਤੋ ਇਹ ਸਾਡੇ ਕੋਲ ਮੌਜੂਦ ਨੇ। ਇਹਨਾਂ ਨੇ ਵੀ ਨਾ ਆਪਣੇ ਤਰੀਕੇ ਨਾਲ ਜਿਹੜੀ ਆ ਇਲਾਕੇ ਵਿੱਚ ਜਿਹੜੇ ਲੋਕ ਇਹਨਾਂ ਦੇ ਨਾਲ ਇੱਥੇ ਪਿੰਡ ਵਸਦੇ ਆ, ਜਿਨ੍ਹਾਂ ਵਿੱਚ ਹੜ੍ਹਾਂ ਦੀ ਜ਼ਿਆਦਾ ਮਾਰ ਪਈ, ਉਹਨਾਂ ਨੂੰ ਨਾ ਇਹਨਾਂ ਨੇ ਆਪਣੇ ਲੈਵਲ 'ਤੇ ਇਹਨਾਂ ਨੇ ਉਹਨਾਂ ਦੀ ਸੇਵਾ ਕੀਤੀ, ਪਾਰਟੀ ਲੈਵਲ 'ਤੇ ਵੀ ਕੀਤੀ। ਸੋ ਆਓ ਇਹਨਾਂ ਨਾਲ ਆਪਾਂ ਸਾਂਝ ਪਾਉਂਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਇਹ ਵੀਰ ਜੀ, ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਵੀ ਕੋਈ ਦੱਸਦੇ ਉਪਰਾਲਾ ਕੀਤਾ ਸੀ, ਕਿਹੋ ਜਿਹਾ ਉਪਰਾਲਾ ਜਿਹੜਾ ਕੀਤਾ ਸੀ ਹੜ੍ਹਾਂ ਵਿੱਚ ਜਿਨ੍ਹਾਂ ਨੂੰ ਲੋਕਾਂ ਨੂੰ ਨੁਕਸਾਨ ਹੋਇਆ ਉਹਨਾਂ ਦਾ ਤੁਸੀਂ?
ਡਾਕਟਰ ਸਾਹਿਬ, ਗੱਲ ਇਹ ਆ ਕਿ ਜਿਹੜੇ ਹੜ੍ਹਾਂ ਦੇ ਹਾਲਾਤ ਬਣੇ ਨਾ, ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬੀ ਪੰਜਾਬੀਆਂ ਦੇ ਨਾਲ ਖਲੋਤੇ ਨੇ। ਮਤਲਬ ਪੰਜਾਬ ਨੂੰ ਪੰਜਾਬ ਨਹੀਂ ਬਚਾਇਆ। ਬਾਹਰੀ ਮਦਦ ਸਾਨੂੰ ਬਾਅਦ 'ਚ ਆਈ ਹੈ, ਪਰ ਪਹਿਲਾਂ ਇੱਕ ਦੂਸਰੇ ਦੀ ਬਾਂਹ ਫੜ ਕੇ ਸਾਰੇ ਲੋਕ ਆਪਣੇ ਆਪ ਹੀ ਖਲੋਤੇ ਨੇ। ਜਿੰਨੀ ਕੁ ਕਿਸੇ 'ਚ ਸਮਰੱਥਾ ਸੀ, ਜਿੱਦਾਂ ਦਾ ਕਿਸੇ ਦੇ ਕੋਲ ਸਾਧਨ ਸਨ, ਉਸੇ ਤਰ੍ਹਾਂ ਉਹਨਾਂ ਨੇ ਆਪਣਾ ਬਣਦਾ ਯੋਗਦਾਨ ਜਿਹੜਾ ਉਹ ਪਾਇਆ। ਹੁਣ ਜਿਵੇਂ ਮੇਰਾ ਤਾਂ ਧੰਦਾ ਆ ਵੀ ਮੈਂ, ਤੁਹਾਨੂੰ ਪਤਾ ਇਨਵਰਟਰ ਦਾ ਬੈਟਰੀਆਂ ਦਾ ਮੇਰਾ ਕੰਮ ਆ, ਇਲੈਕਟ੍ਰੋਨਿਕਸ ਦਾ ਮੇਰਾ ਕੰਮ ਆ, ਅਤੇ ਸਾਨੂੰ ਨਾ ਇੱਕ ਦਿਨ ਸਬੱਬ ਮਿਲਿਆ ਲੱਗਾ ਸਾਡਾ ਵੀ ਅਸੀਂ ਕੁਝ ਰਾਹਤ ਸਮੱਗਰੀ ਆਈ ਸੀ ਅਤੇ ਉਹ ਵੰਡਣ ਵਾਸਤੇ ਅਸੀਂ ਇੱਕ ਪਿੰਡ ਵਿੱਚ ਗਏ, ਰਾਤ ਗਏ ਅਤੇ ਉੱਥੇ ਹਾਲਾਤ ਇਹ ਸਨ ਵੀ ਲਾਈਟ ਬਿਲਕੁਲ ਹੈ ਨਹੀਂ, ਲੋਕਾਂ ਦੇ ਮੋਬਾਈਲ ਵੀ ਚਾਰਜ ਨਹੀਂ ਸਨ ਹੁੰਦੇ।
ਹਾਂਜੀ। ਠੀਕ।
ਮੋਮਬੱਤੀਆਂ ਮੇਰਾ ਖਿਆਲ ਹੈ ਵੀ ਕਈ ਸਾਲਾਂ ਬਾਅਦ ਲੋਕਾਂ ਨੇ ਘਰਾਂ ਦੇ ਵਿੱਚ ਮੋਮਬੱਤੀਆਂ ਜਿਹੜੀਆਂ ਨੇ ਉਹ ਖਰੀਦੀਆਂ, ਲੱਭੀਆਂ, ਲੋਕਾਂ ਨੂੰ ਜਗਾਉਣੀਆਂ ਪਈਆਂ।
ਹੂੰ ਹੂੰ ਹੂੰ।
ਅਤੇ ਉੱਥੇ ਮੇਰੇ ਮਨ ਦੇ ਵਿੱਚ ਇੱਕ ਗੱਲ ਆਈ ਵੀ ਯਾਰ ਘੱਟ ਤੋਂ ਘੱਟ ਕੁਝ ਨਾ ਕੁਝ ਲਾਈਟ ਦਾ ਸੋਰਸ ਜਿਹੜਾ ਹੋਣਾ ਚਾਹੀਦਾ ਕਿ ਲੋਕ ਕਿਸੇ ਨੂੰ ਕੋਈ ਐਮਰਜੈਂਸੀ ਪੈ ਜਾਏ ਤਾਂ ਕੋਈ ਮੋਬਾਈਲ ਦੇ ਉੱਤੇ ਇੱਕ ਦੂਸਰੇ ਨੂੰ ਮੈਸੇਜ ਤਾਂ ਦੇ ਸਕਦਾ।
ਹਾਂਜੀ ਹਾਂਜੀ।
ਅਤੇ ਉਹ ਮੈਂ ਘਰ ਬੈਠਾ ਸੀ ਰਾਤ ਨੂੰ, ਮੈਂ ਵਿਚਾਰ ਕਰਕੇ ਸਵੇਰੇ ਮੈਂ ਇੱਕ ਪੋਸਟ ਬਣਾ ਕੇ ਅਤੇ ਸ਼ੇਅਰ ਕਰ ਦਿੱਤੀ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਵੱਲੋਂ ਵੀ, ਕਿਉਂਕਿ ਸਾਡੇ ਕੋਲ ਬੈਟਰੀਆਂ ਚਾਰਜ ਕਰਨ ਦਾ ਜੁਗਾੜ ਹੈਗਾ ਸੀਗਾ, ਮੇਰੇ ਕੋਲ ਪੱਚੀ ਕੁ ਬੈਟਰੀਆਂ ਐਟ ਏ ਟਾਈਮ ਚਾਰਜ ਕਰਨ ਵਾਸਤੇ ਚਾਰਜਰ ਸੀਗਾ, ਵੀ ਜਿਹੜੇ ਹੜ੍ਹ ਪੀੜਤ ਪਿੰਡ ਨੇ, ਹੜ੍ਹ ਨਾਲ ਪ੍ਰਭਾਵਿਤ ਹੋਏ ਇਲਾਕੇ ਨੇ, ਜਿੱਥੇ ਲਾਈਟ ਤੇ ਕਿਉਂਕਿ ਨਾ ਆ ਰਹੀ ਆ ਅਤੇ ਨਾ ਅਜੇ ਆਉਣ ਵਾਲੇ ਕੋਈ ਦਸ ਪੰਦਰਾਂ ਵੀਹ ਦਿਨ, ਜਿੰਨੇ ਦਿਨ ਹਾਲਾਤ ਨੋਰਮਲ ਨਹੀਂ ਹੁੰਦੇ ਤਾਂ ਲਾਈਟ ਆਉਣੀ ਹੈ, ਅਤੇ ਜੇ ਕੋਈ ਬੈਟਰੀ ਸਾਡੇ ਕੋਲ ਭੇਜ ਸਕਦਾ ਤਾਂ ਸਾਨੂੰ ਦੇ ਦੇਵੇ ਅਤੇ ਅਸੀਂ ਉਹਨੂੰ ਚਾਰਜ ਕਰਕੇ ਦੇਈ ਜਾਵਾਂਗੇ ਫਰੀ ਆਫ ਕੋਸਟ, ਭਾਵੇਂ ਦਸ ਵਾਰੀ ਚਾਰਜ ਕਰਾਵੇ ਕੋਈ, ਭਾਵੇਂ ਵੀਹ ਵਾਰਾਂ ਕਰਾਵੇ, ਜਿੰਨਾ ਚਿਰ ਤੱਕ ਇਹ ਹਾਲਾਤ ਠੀਕ ਨਹੀਂ ਹੁੰਦੇ ਉਨਾ ਚਿਰ ਤੱਕ ਅਸੀਂ ਇਹ ਸੇਵਾ ਕਰਾਂਗੇ। ਪਰ ਮੈਂ ਤਾਂ ਉਹ ਵੈਸੇ ਆਪਣੇ ਮਨ ਦੇ ਨਾਲ ਹੀ ਕੀਤੀ ਸੀ, ਮੈਨੂੰ ਨਹੀਂ ਸੀ ਇਸ ਗੱਲ ਦਾ ਪਤਾ ਵੀ ਉਹਨੂੰ ਕੋਈ ਇੰਨਾ ਜ਼ਿਆਦਾ ਹੁੰਗਾਰਾ ਮਿਲੂਗਾ, ਕਿਉਂਕਿ ਉਹਦੇ 'ਚ ਮੀਡੀਆ ਨੇ ਵੀ ਕਾਫੀ ਉਹਦੀ ਚਰਚਾ ਕੀਤੀ, ਲੋਕਾਂ ਦੇ ਵਿੱਚ ਵੀ ਇੱਕ ਮੈਸੇਜ ਗਿਆ ਔਰ ਲੋਕ ਸਾਡੇ ਕੋਲ ਕਾਫੀ ਹੱਦ ਤੱਕ ਲੈ ਕੇ ਆਏ ਵੀ। ਜਿਵੇਂ ਪਿੰਡਾਂ ਦੇ ਵਿੱਚ ਲੋਕ ਨਾ ਰਾਹਤ ਸਮੱਗਰੀ ਲੈ ਕੇ ਜਾਂਦੇ ਸੀ ਟਰੈਕਟਰ ਟਰਾਲੀਆਂ ਦੇ ਉੱਤੇ, ਅਤੇ ਕਈ ਲੋਕ ਉੱਥੋਂ ਵੀ ਆਪਣਾ ਐਡਰੈਸ ਵਗੈਰਾ ਦੇ ਕੇ ਨਾਂ ਲਿਖਾ ਕੇ ਉਹਨਾਂ ਹੱਥ ਵੀ ਭੇਜ ਦਿੰਦੇ ਸੀ ਅਤੇ ਉਹ ਆ ਕੇ ਸਾਨੂੰ ਦੇ ਜਾਂਦੇ ਸੀ। ਉਹ ਫਿਰ ਜਿੰਨਾ ਕੁ ਸਾਡੇ ਕੋਲੋਂ ਹੋ ਸਕਦਾ ਸੀ ਉਨਾ ਕੁ ਅਸੀਂ ਕਰਦੇ ਰਹੇ।
ਅਤੇ ਕੋਈ ਆਈਡੀਆ ਨਾ ਕਿੰਨੇ ਕੁ ਲੋਕਾਂ ਨੇ ਬੈਟਰੀ ਜਿਹੜੇ ਤੁਹਾਡੇ ਕੋਲ ਚਾਰਜਰ ਫਿਰ ਕਰਾਏ ਆ, ਕੋਈ ਵੈਸੇ ਐਸਟੀਮੇਟ?
ਨਹੀਂ, ਤਕਰੀਬਨ ਸੌ ਡੇਢ ਸੌ ਦੇ ਕਰੀਬ ਆ ਕੇ ਲੈ ਕੇ ਗਏ।
ਠੀਕ ਠੀਕ ਜੀ। ਅਤੇ ਦੂਸਰਾ ਆਪਾਂ ਤੁਹਾਨੂੰ ਇਹ ਵੀ ਪੁੱਛਣਾ ਚਾਹੁੰਦੇ ਜੇ, ਕਿਉਂਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਸਰਗਰਮ ਵਰਕਰ ਜੇ ਜੇ ਅਤੇ ਉਹਨਾਂ ਨੇ ਵੀ ਇਹ ਇਲਾਕੇ ਵਿੱਚ ਕਾਫੀ ਜਿਹੜੇ ਹੜ੍ਹਾਂ ਪੀੜਤਾਂ ਦੀ ਮਦਦ ਕੀਤੀ ਆ, ਅਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸ਼੍ਰੋਮਣੀ ਅਕਾਲੀ ਦਲ ਬਾਰੇ?
ਵੇਖੋ, ਗੱਲ ਇਹ ਆ ਵੀ ਜਿੱਦਣ ਇਹ ਹੜ੍ਹਾਂ ਦੀ ਸਥਿਤੀ ਬਣੀ ਆ ਅਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦੋ ਦਿਨ ਦੇ ਵਿੱਚ ਹੀ ਸਾਡੇ ਕੋਲ ਇੱਥੇ ਵਿਜਿਟ ਕੀਤੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉੱਦਣ ਪਾਣੀ ਜਿਹੜਾ ਸੀਗਾ ਹਾਲੇ ਅਜਨਾਲੇ ਸ਼ਹਿਰ ਨੂੰ ਨਹੀਂ ਸੀ ਲੱਗਾ, ਮਤਲਬ ਗੁੱਜਰਪੁਰੇ ਨਾਨਕਪੁਰਾ ਥੇਹ ਤੱਕ ਪਾਣੀ ਸੀ, ਉਹਦੇ ਤੋਂ ਅੱਗੇ ਨਹੀਂ ਸੀ ਜਾਇਆ ਜਾਂਦਾ, ਪਰ ਉਹ ਜਿੱਥੋਂ ਤੱਕ ਸੜਕ ਦੇ ਉੱਤੇ ਜਾ ਸਕਦੇ ਸੀ ਉੱਥੋਂ ਤੱਕ ਉਹ ਗਏ।
ਹਾਂਜੀ ਹਾਂਜੀ।
ਉੱਥੇ ਜਿਹੜਾ ਸੀਗਾ ਮੁਸ਼ਕਲ ਇਹ ਆ ਰਹੀ ਸੀ ਕਿਉਂਕਿ ਤੁਹਾਨੂੰ ਪਤਾ ਸਾਰਾ ਰਮਦਾਸ ਏਰੀਏ ਦੇ ਵਿੱਚ ਤਾਂ ਪਾਣੀ ਜ਼ਿਆਦਾ ਆ ਗਿਆ ਸੀ, ਔਰ ਮੁਸ਼ਕਲ ਉੱਥੇ ਇਹ ਸੀ ਕਿ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਜਾਂ ਲੋਕਾਂ ਨੂੰ ਉੱਥੋਂ ਕੱਢਣ ਵਾਸਤੇ, ਸਹਾਇਤਾ ਪਹੁੰਚਾਉਣ ਵਾਸਤੇ ਬੇੜੀਆਂ ਦੀ ਜ਼ਰੂਰਤ ਸੀ।
ਹਾਂਜੀ ਹਾਂਜੀ।
ਬੇੜੀਆਂ ਇੱਥੇ ਹੈ ਨਹੀਂ ਸੀ।
ਹਾਂਜੀ।
ਲੋਕਾਂ ਨੇ ਡਿਮਾਂਡ ਕੀਤੀ ਪ੍ਰਧਾਨ ਸਾਹਿਬ ਨੂੰ ਕਿ ਜੇ ਸਾਨੂੰ ਬੇੜੀਆਂ ਦਾ ਕੋਈ ਪ੍ਰਬੰਧ ਤੁਸੀਂ ਕਰਾ ਦਿਓ ਤਾਂ ਸਾਡੇ ਵਾਸਤੇ ਕੁਛ ਸੇਵਾ ਪਹੁੰਚਾਉਣੀ ਜਿਹੜੀ ਆ ਉਹ ਆਸਾਨ ਹੋ ਜੂ।
ਹਾਂਜੀ।
ਔਰ ਉਹ ਇੱਦਾਂ ਹੋਊਗਾ। ਔਰ ਮਜ਼ਦੂਰਾਂ ਵਾਸਤੇ ਜਿਹੜੇ ਭੂਮੀਹੀਣ ਨੇ, ਜਿਨ੍ਹਾਂ ਦਾ ਲੇਬਰ ਕਰਨੀ ਹੈ ਜਿਨ੍ਹਾਂ ਨੇ, ਉਹਨਾਂ ਨੂੰ ਘਰ ਖਾਣ ਵਾਸਤੇ ਕਣਕ ਜਿਹੜੀ ਆ ਉਹਦਾ ਵੀ ਪ੍ਰਬੰਧ ਪਾਰਟੀ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ। ਥੋੜ੍ਹੇ ਦਿਨਾਂ ਤੱਕ ਉਹ ਵੀ ਜਿਹੜੀ ਆ ਵੰਡਣੀ ਸ਼ੁਰੂ ਕਰ ਦਿਆਂਗੇ।
ਅਤੇ ਇੱਕ ਤੁਹਾਨੂੰ ਮੈਂ ਹੋਰ ਪੁੱਛਣਾ ਚਾਹੁੰਦਾ ਵੀ ਆਮ ਤੌਰ 'ਤੇ ਵੇਖੋ ਜਿਹੜਾ ਪਾਰਟੀਆਂ ਵਾ ਕੋਈ ਵੀ ਜਦੋਂ ਕੰਮ ਕਰਦੀਆਂ ਤਾਂ ਉਹ ਕੀ ਕਰਦੀਆਂ ਵੀ ਜ਼ਿਆਦਾਤਰ ਆਪਣੇ ਜਿਹੜੇ ਵਰਕਰ ਉਹਨਾਂ ਨੂੰ ਅੱਗੇ ਰੱਖਦੀਆਂ। ਕੀ ਤੁਹਾਡੇ ਵੱਲੋਂ ਜਿਹੜੀ ਇਹ ਫਿਰ ਸੇਵਾ ਜਿਹੜੀ ਆ ਉਹ ਕਿਸ ਤਰ੍ਹਾਂ ਬਿਨਾਂ ਮਤਲਬ ਭੇਦਭਾਵ ਦੇ ਹੁੰਦੀ ਆ ਰਹੀ ਹੈ, ਕਿਸ ਤਰ੍ਹਾਂ ਜੀ?
ਵੇਖੋ, ਕੋਸ਼ਿਸ਼ ਤਾਂ ਇਹੋ ਹੀ ਹੁੰਦੀ ਆ ਔਰ ਉੱਪਰੋਂ ਹਦਾਇਤ ਵੀ ਇਹੀ ਆ ਕਿ ਜਦੋਂ ਇਹ ਰਾਹਤ ਸਮੱਗਰੀ ਦੇਣੀ ਆ, ਵੰਡਣੀ ਆ, ਤਾਂ ਕੋਈ ਉਹਦੇ 'ਚ ਪੱਖਪਾਤ ਹੋਣਾ ਨਹੀਂ। ਪਰ ਡਾਕਟਰ ਸਾਹਿਬ, ਮਨੁੱਖੀ ਸੁਭਾਅ ਆ, ਇਹਦੇ 'ਚੋਂ ਸੌ ਪਰਸੈਂਟ ਇੰਸ਼ੋਰੈਂਸ 'ਤੇ ਕਿੱਦਾਂ ਦਿੱਤੀ ਜਾ ਸਕਦੀ, ਕਿਉਂਕਿ ਹਰ ਬੰਦੇ ਦਾ ਆਪਣਾ ਸੁਭਾਅ ਆ।
ਹਾਂਜੀ।
ਹੁਣ ਇੱਕ ਬੰਦਾ ਜਾਂ ਦੋ ਬੰਦੇ ਫਿਜ਼ੀਕਲੀ ਸਾਰੇ ਪਿੰਡਾਂ ਦੇ ਵਿੱਚ ਤੇ ਵਿਚਰ ਨਹੀਂ ਸਕਦੇ, ਔਰ ਜੇ ਆਪਣੇ ਬੰਦਿਆਂ ਨੂੰ ਕਿਤੇ ਦਈਏ ਤਾਂ ਹੋ ਵੀ ਸਕਦਾ ਕਿ ਕਿਤੇ ਕਿਸੇ ਕੋਈ ਬੰਦੇ ਨੇ ਕੋਈ ਮਾੜਾ ਮੋਟਾ ਆਪਣੇ ਬੰਦਿਆਂ ਦਾ ਕੁਝ ਵੱਧ ਖਿਆਲ ਰੱਖ ਲਿਆ ਹੋਵੇ।
ਹਾਂਜੀ ਹਾਂਜੀ।
ਪਰ ਗੱਲ ਇਹ ਹੈ ਕਿ ਉੱਪਰੋਂ ਹਦਾਇਤ ਪਾਰਟੀ ਲੀਡਰਸ਼ਿਪ ਵੱਲੋਂ ਇਹੀ ਆ ਕਿ ਲੋੜਵੰਦਾਂ ਤੱਕ ਇਹ ਸਮੱਗਰੀ ਜਿਹੜੀ ਆ ਪੁੱਜਣੀ ਚਾਹੀਦੀ ਆ ਔਰ ਬਿਨਾਂ ਕਿਸੇ ਵਿਤਕਰੇ ਦੇ ਪੁੱਜਣੀ ਚਾਹੀਦੀ ਆ, ਔਰ ਬਿਲਕੁਲ ਇਹਦਾ ਕੋਈ ਸਿਆਸੀ ਲਾਹਾ ਲੈਣ ਵਾਸਤੇ ਕੁਛ ਨਹੀਂ ਕਰਨਾ।
ਕੀ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਧਰ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ, ਅਤੇ ਕਿਉਂਕਿ ਪਿਛਲੇ ਦਿਨਾਂ 'ਚ ਕਾਫੀ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਦਾ ਅਕਸ ਥੋੜ੍ਹਾ ਆਮ ਜਿਸ ਤਰ੍ਹਾਂ ਇਲੈਕਸ਼ਨਾਂ ਵਿੱਚ ਥੋੜ੍ਹਾ ਵਿਗੜ ਗਿਆ ਸੀ, ਅਤੇ ਤੁਹਾਨੂੰ ਲੱਗਦਾ ਕਿ ਆਉਣ ਸਮੇਂ ਵਿ ਆਉਣ ਵਾਲੇ ਸਮੇਂ ਵਿੱਚ ਲੋਕ ਇਹਨਾਂ ਨਾਲ ਥੋੜ੍ਹਾ ਬਹੁਤਾ ਇਹ ਹੜ੍ਹ ਪੀੜਤ ਵਾਲੇ ਜਿਸ ਤਰ੍ਹਾਂ ਸੇਵਾ ਕਰ ਰਹੇ ਆ, ਇਹਨਾਂ ਨਾਲ ਕੋਈ ਜਿਹੜਾ ਵਾ ਇਹਨਾਂ ਦੇ ਵੋਟਾਂ ਵਿੱਚ ਵਾਧਾ ਹੋਏਗਾ ਜਾਂ ਕਿਸ ਤਰ੍ਹਾਂ?
ਵੇਖੋ ਡਾਕਟਰ ਸਾਹਿਬ, ਗੱਲ ਇਹ ਆ ਵੀ ਇਸ ਵੇਲੇ ਵੋਟਾਂ ਨੂੰ ਟਾਰਗੇਟ ਕਰਕੇ ਤੇ ਕੁਛ ਨਹੀਂ ਕੀਤਾ ਜਾ ਰਿਹਾ, ਪਰ ਗੱਲ ਇਹ ਆ ਵੀ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ।
ਠੀਕ ਹੈ।
ਮਨੁੱਖ ਤੇ ਜੋ ਮਰਜ਼ੀ ਕਰਦਾ ਰਹੇ, ਫਲ ਦੇਣਾ ਉਸ ਮਾਲਕ ਦੇ ਹੱਥ ਆ। ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਪਣ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਉਹ ਤੇ ਉਸ ਮਾਲਕ ਦੇ ਹੱਥ ਆ। ਔਰ ਭਾਵਨਾ ਕੀ ਆ ਉਹਦਾ ਉਹ ਸੱਚੇ ਪਾਤਸ਼ਾਹ ਆਪ ਹੀ ਨਿਤਾਰਾ ਕਰਦਾ। ਐਵੇਂ ਹੀ ਕੋਈ ਦਮਗਜੇ ਮਾਰੀ ਜਾਏ ਕਿ ਮੈਂ ਬਹੁਤ ਨਿਰਪੱਖ ਹੋ ਕੇ ਕਰ ਰਿਹਾ ਜਾਂ ਸੇਵਾ ਭਾਵਨਾ ਨਾਲ ਕਰ ਰਿਹਾ, ਇਹਦੀ ਗੱਲ ਨਹੀਂ। ਇਹ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਜਿਹੜੇ ਆ ਉਹ ਦੱਸਣਗੇ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਬੇ ਪੈਸੇ ਬੜੇ ਨੇ ਲੋਕਾਂ ਦੇ ਕੋਲ, ਪਰ ਵੰਡਣ ਦਾ ਦਿਲ ਗੁਰਦਾ ਕਿਸੇ ਕਿਸੇ 'ਚ ਹੁੰਦਾ। ਅਤੇ ਔਰ ਮੈਂ ਵੇਖ ਰਿਹਾ ਸੋਸ਼ਲ ਮੀਡੀਆ ਦੇ ਵਿੱਚ ਜਿੱਦਾਂ ਪਾਰਟੀ ਲੀਡਰਸ਼ਿਪ ਦੇ ਪ੍ਰਤੀ ਜਾਂ ਪਾਰਟੀ ਦੇ ਪ੍ਰਤੀ ਜੋ ਨੈਗੇਟਿਵਿਟੀ ਪਹਿਲਾਂ ਚੱਲ ਰਹੀ ਸੀ, ਉਹਦੇ ਵਿੱਚ ਤਾਂ ਯਕੀਨਨ ਕਮੀ ਆਈ ਹੈ, ਨੈਗੇਟਿਵਿਟੀ ਘਟੀ ਆ।
ਹਾਂਜੀ ਹਾਂਜੀ।
ਔਰ ਮੇਰਾ ਖਿਆਲ ਆ ਕਿ ਇਹ ਦਿਲੋਂ ਕੀਤੀ ਸੇਵਾ ਆ ਅਤੇ ਦਿਲੋਂ ਕੀਤੀ ਸੇਵਾ ਜਿਹੜੀ ਆ ਉਹ ਪ੍ਰਵਾਨ ਹੁੰਦੀ ਹੈ।
ਅਤੇ ਸਾਨੂੰ ਇੱਕ ਆਖਰੀ ਸਵਾਲ ਦੱਸੋ ਵੀ ਜਿਸ ਤਰ੍ਹਾਂ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਸੀਂ ਇਹ ਬਿਲਕੁਲ ਲਾਗੇ ਹੜ੍ਹਾਂ ਹੜ੍ਹਾਂ ਦਾ ਜਿਹੜਾ ਏਰੀਆ ਬਿਲਕੁਲ ਉੱਥੇ ਕੰਢੇ 'ਤੇ ਜੇ, ਅਤੇ ਇਹ ਲੋਕਾਂ ਦਾ ਕਿਸ ਤਰ੍ਹਾਂ ਵਾ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਉਹ ਤੋਂ ਲੋਕ ਖੁਸ਼ ਹੀ ਹੜ੍ਹ ਪੀੜਤਾਂ 'ਚ ਉਹਨਾਂ ਕਾਫੀ ਮਦਦ ਕੀਤੀ ਕਿ ਜਾਂ ਕਿਸ ਤਰ੍ਹਾਂ ਲੋਕਾਂ ਦਾ ਕੀ?
ਵੇਖੋ ਜੀ ਡਾਕਟਰ ਸਾਹਿਬ, ਜਿੰਨੇ ਵੀ ਬੰਨ੍ਹ ਇਕੱਲੇ ਸਾਡੇ ਏਰੀਏ ਦੇ ਬੰਨ੍ਹ ਹੀ ਆਪਾਂ ਲੈ ਲਈਏ ਤਾਂ ਸਾਡੇ ਦੋ ਤਿੰਨ ਥਾਵਾਂ ਦੇ ਉੱਤੋਂ ਜਿੱਥੇ ਜਿੱਥੇ ਵੀ ਘੋਨੇਵਾਲ ਤੋਂ ਟੁੱਟਿਆ ਵਾ, ਮਾਛੀ ਵਾਲੇ ਤੋਂ ਟੁੱਟਿਆ, ਫਿਰ ਸਾਡੇ ਨੋਮਨੀ ਟੁੱਟੀ ਹੈ, ਇਹਨਾਂ 'ਚੋਂ ਇੱਕ ਵੀ ਬੰਨ੍ਹ ਜੇ ਸਰਕਾਰ ਨੇ ਬੰਨ੍ਹਿਆ ਜਾਂ ਕੋਈ ਸਰਕਾਰ ਨੇ ਐਫਰਟ ਕੀਤੀ ਹੈ ਤਾਂ ਫਿਰ ਤਾਂ ਲੋਕ ਸਰਕਾਰ ਤੋਂ ਖੁਸ਼ ਹੋ ਸਕਦੇ ਆ।
ਹਾਂਜੀ।
ਸਾਰੇ ਪੰਜਾਬ ਦੇ ਵਿੱਚ ਕਿਤੇ ਸਰਕਾਰ ਨਹੀਂ ਲੱਭੀ, ਇਹਨਾਂ ਨੇ ਸਿਰਫ ਪਹੁੰਚੇ ਲਬੇੜ ਕੇ ਸ਼ੂਟਿੰਗ ਕੀਤੀ ਹੈ, ਐਕਟਿੰਗ ਕੀਤੀ ਹੈ, ਕਿਉਂਕਿ ਐਕਟਰਾਂ ਦਾ ਕੰਮ ਹੁੰਦਾ ਐਕਟਿੰਗ ਕਰਨੀ, ਐਕਟਿੰਗ ਕਰਦੇ ਨੇ।
ਹੂੰ ਹੂੰ।
ਪਰ ਫਿਰ ਵੀ ਗਨੀਮਤ ਹੈ ਕਿ ਲੋਕਾਂ ਦੇ ਵਿੱਚ ਗਏ ਤਾਂ ਹੈਗੇ ਨੇ, ਉਹਨੂੰ ਅਸੀਂ ਉਹਦਾ ਵੀ ਸਵਾਗਤ ਕਰਨੇ ਹਾਂ ਵੀ ਠੀਕ ਹੈ, ਤੁਸੀਂ ਕਹੋ ਬੇਸ਼ੱਕ ਤੁਸੀਂ ਆਪਣੇ ਬਣਦੇ ਫਰਜ਼ ਜਿਹੜੇ ਆ ਉਹ ਸਮੇਂ ਸਿਰ ਨਹੀਂ ਨਿਭਾਏ।
ਹਾਂਜੀ ਹਾਂਜੀ।
ਜੇ ਸਮੇਂ ਸਿਰ ਫਰਜ਼ ਨਿਭਾਏ ਹੁੰਦੇ ਤਾਂ ਇੰਨੀ ਜ਼ਿਆਦਾ ਜਿਹੜੀ ਆ ਇਹ ਮਾਰ ਨਹੀਂ ਸੀ ਪੈਣੀ ਉਹਨਾਂ 'ਤੇ। ਪਰ ਜਦੋਂ ਹੁਣ ਸੱਪ ਲੰਘ ਗਿਆ ਅਤੇ ਲਕੀਰ ਪੁੱਟੀ ਜਾਣ ਦਾ ਤਾਂ ਕੋਈ ਫਾਇਦਾ ਨਹੀਂ। ਹੁਣ ਤਾਂ ਇਹ ਆ ਵੀ ਜਿਹੜਾ ਨੁਕਸਾਨ ਕਰ ਗਿਆ ਉਹਦੀ ਭਰਪਾਈ ਕਿੱਦਾਂ ਕਰਨੀ। ਹੁਣ ਆਪਾਂ ਉੱਠ ਕੇ ਕਰੀ ਜਾਈਏ ਜੀ ਇਹ ਗੋਲਕ ਦੇ ਪੈਸੇ ਵੰਡਦਾ ਜੀ, ਇਹ ਫਲਾਣ ਕਰਦਾ। ਇੱਕ ਪਾਸੇ ਤੁਸੀਂ ਆਂਹਦੇ ਸਰਕਾਰ ਦੇ ਖਜ਼ਾਨੇ ਜਿਹੜੇ ਨੇ ਭਰੇ ਨੇ, ਸਰਕਾਰ ਦੇ ਖਜ਼ਾਨੇ ਖਾਲੀ ਨਹੀਂ ਹੁੰਦੇ, ਤੇ ਫਿਰ ਸਰਕਾਰ ਦੇ ਖਜ਼ਾਨੇ 'ਚੋਂ ਵੰਡਦਿਆਂ ਕੀ ਤਕਲੀਫ ਹੈ? ਫਿਰ ਵੰਡੋ।
ਹਾਂਜੀ।
ਉੱਥੇ ਕਿਉਂ ਨਹੀਂ ਵੰਡਦੇ ਤੁਸੀਂ? ਪਤਾ ਲੱਗੇ ਵੀ ਕਿਸ ਭਾਅ ਵੰਡੇ ਜਾਂਦੇ।
ਹਾਂਜੀ ਹਾਂਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚੋਂ ਦਸ ਰੁਪਈਏ ਕੋਈ ਇਸ ਤਰ੍ਹਾਂ ਕੱਢ ਕੇ ਵਿਖਾਵੇ ਗੋਲਕ ਦੇ ਵਿੱਚੋਂ, ਅਗਲੇ ਢਾਹ ਨਹੀਂ ਲੈਂਦੇ ਉਸ ਵੇਲੇ, ਕਿਤੇ ਵੰਡੇ ਜਾਂਦੇ ਨੇ।
ਹੂੰ ਹੂੰ ਹੂੰ।
ਹੁਣ ਕੋਈ ਨਾ ਕੋਈ ਤਾਂ ਤਰੀਕਾ ਹੋਊਗਾ ਨਾ ਜਿਹੜਾ ਕੋਈ ਕਰਦੇ ਨੇ।
ਹਾਂਜੀ ਹਾਂਜੀ।
ਅਗਲੇ ਦੇ ਕੋਲ ਹੈਗੇ ਆ ਅਤੇ ਜੇ ਉਹਨੇ ਵੰਡੇ ਨੇ, ਫਿਰ ਹਲਕਾ ਇੰਚਾਰਜ ਆਪਣੇ ਲੈਵਲ 'ਤੇ ਵੀ ਕਰ ਰਿਹਾ।
ਠੀਕ ਹੈ।
ਹੁਣ ਸਾਡੇ ਇੱਥੇ ਹਲਕੇ ਦੇ ਵਿੱਚ ਜਿੱਥੇ ਉਹ ਆਪਣਾ ਬਾਬਾ ਜੀ ਸਰਹਾਲੀ ਵਾਲੇ ਅਤੇ ਗੁਰੂ ਕੇ ਬਾਗ ਵਾਲੇ ਘੋਨੇਵਾਲ ਬੰਨ੍ਹ ਬੰਨ੍ਹ ਰਹੇ, ਦੋ ਲੱਖ ਰੁਪਈਏ ਦੀ ਸਹਾਇਤਾ ਉੱਥੇ ਦਿੱਤੀ। ਬਾਬਾ ਜੋਧਵੀਰ ਸਿੰਘ ਹਣੀ ਬੰਨ੍ਹ ਰਹੇ ਸੀ, ਉੱਥੇ ਵੀ ਸਹਾਇਤਾ ਦਿੱਤੀ। ਇੱਥੇ ਸਾਡੇ ਸ਼ਹਿਰ ਦੇ ਵਿੱਚ ਗਊਸ਼ਾਲਾ ਦੇ ਵਿੱਚ ਪਾਣੀ ਆਣ ਵੜਿਆ, ਫੌਰੀ ਤੌਰ ਦੇ ਉੱਤੇ ਜਦੋਂ ਪ੍ਰਧਾਨ ਸਾਹਿਬ ਪਹਿਲੇ ਦਿਨ ਹੀ ਆਏ, ਉਹਨਾਂ ਨੂੰ ਆਹ ਬੇਨਤੀ ਕੀਤੀ, ਉਹ ਆਪ ਜਾ ਕੇ ਉੱਥੇ ਸਹਾਇਤਾ ਦੇ ਕੇ ਆਏ।
ਹਾਂਜੀ। ਠੀਕ ਹੈ।
ਔਰ ਜਿਹੜੀ ਚੀਜ਼ ਦੀ ਲੋਕ ਡਿਮਾਂਡ ਕਰਦੇ ਨੇ ਨਾ ਕਿ ਸਾਨੂੰ ਆਹ ਚੀਜ਼ ਚਾਹੀਦੀ ਆ, ਉਹ ਚੀਜ਼ ਜਿਹੜੀ ਆ ਉਹ ਮੁਹੱਈਆ ਕਰਵਾਈ ਜਾਂਦੀ, ਜਦੋਂ ਕਿ ਫਰਜ਼ ਸਰਕਾਰ ਦੇ ਸੀ।
ਹਾਂਜੀ। ਠੀਕ ਠੀਕ ਹੈ।
ਪਰ ਜੇ ਨਿਰਪੱਖ ਤੌਰ ਦੇ ਉੱਤੇ ਵੇਖਿਆ ਜਾਵੇ ਤਾਂ ਸਰਕਾਰ ਬਿਲਕੁਲ ਇਸ ਐਪੀਸੋਡ ਦੇ ਵਿੱਚ ਫੇਲ ਸਾਬਤ ਹੋਈ ਹੈ, ਸਰਕਾਰ ਕਿਤੇ ਲੱਭੀ ਨਹੀਂ।
ਹੂੰ ਹੂੰ। ਸੋ ਇਹ ਸਨ ਭਾਈ ਜ਼ੋਰਾਵਰ ਸਿੰਘ ਜੀ ਅਜਨਾਲਾ, ਜਿਨ੍ਹਾਂ ਨੇ ਕਿ ਆਪ ਜੀ ਨਾਲ ਹੜ੍ਹਾਂ ਦਾ ਜਿਹੜਾ ਸਾਰਾ ਜਿਹੜਾ ਵਾ ਵਾਕਿਆ ਉਹ ਸਾਰਾ ਦੱਸਿਆ ਵੀ ਕਿਸ ਤਰ੍ਹਾਂ ਲੋਕਾਂ ਦਾ ਜਿਹੜਾ ਬੁਰਾ ਹਾਲ ਹੋਇਆ ਵਾ ਅਤੇ ਕਿਸ ਤਰ੍ਹਾਂ ਪਾਰਟੀਆਂ ਨੇ ਜਾਂ ਵੱਖ ਵੱਖ ਸਰਕਾਰ ਦਾ ਵੀ ਰੋਲ ਜਿਹੜਾ ਵਾ ਉਹਨਾਂ ਨੇ ਦੱਸਿਆ ਕਿ ਸਰਕਾਰ ਦਾ ਰੋਲ ਜਿਹੜਾ ਲਗਭਗ ਜ਼ੀਰੋ ਹੀ। ਜੇਕਰ ਬਾਹਰੋਂ ਜਿਹੜੀ ਸੇਵਾ ਜਥੇਬੰਦੀਆਂ ਸਿੱਖ ਕੌਮ ਜਿਹੜੀ ਆ ਜਾਂ ਹੋਰ ਦੂਜੀਆਂ ਸਟੇਟਾਂ ਤੋਂ ਜਿਹੜੀ ਇੰਨੀ ਸੇਵਾ ਆਈ ਜੇ ਨਾ ਕਰਦੇ ਅਤੇ ਸਰਕਾਰ ਜਿਹੜੀ ਆ ਇਨ ਉਹਦੇ ਵਾਸਤੇ ਇਹ ਬੜੀ ਮੁਸ਼ਕਿਲ ਗੱਲ ਸੀ ਕਿ ਹੜ੍ਹ ਪੀੜਤਾਂ ਵਾਸਤੇ ਉਹਨਾਂ ਨੂੰ ਪੈਰਾਂ 'ਤੇ ਖੜ੍ਹਾ ਕਰ ਸਕਦੀ। ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਲੈਵਲ 'ਤੇ ਜਿਹੜਾ ਇਹ ਕਾਰੋਬਾਰ ਕਰਦੇ ਆ, ਸਤਿਗੁਰੂ ਪਾਤਸ਼ਾਹ ਨੇ ਜਿਹੜੀ ਕਿਰਤ ਬਖਸ਼ੀ ਆ ਉਸ ਲੈਵਲ ਦੇ ਹਿਸਾਬ ਨਾਲ ਇਹਨਾਂ ਨੇ ਜਿਹੜੀ ਆ ਸੇਵਾ ਕੀਤੀ ਆ। ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਕਿ ਇਹਨਾਂ ਨੇ ਇਹਨਾਂ ਕੋਲ ਬੈਟਰੀ ਚਾਰਜ ਕਰਨ ਦਾ ਬੜਾ ਵੱਡਾ ਪ੍ਰੋਸੀਜਰ ਆ ਅਤੇ ਇਹਨਾਂ ਨੇ ਫਿਰ ਇਹ ਔਫਰ ਦਿੱਤੀ ਸੀ ਇਲਾਕੇ ਵਿੱਚ ਵੀ ਜਿਨ੍ਹਾਂ ਨੂੰ ਵੀ ਲੋੜ ਹੈ, ਕਿਸੇ ਦਾ ਬੈ ਬੈਟਰਾ ਡੈਡ ਆ ਤਾਂ ਉਹ ਸਾਡੇ ਕੋਲ ਲਿਆ ਕੇ ਫਰੀ ਜਿਹੜਾ ਚਾਰਜ ਕਰਵਾ ਸਕਦਾ। ਸੋ ਲੋਕਾਂ ਨੇ ਕਰਵਾਏ ਵੀ ਆ। ਸੋ ਤੁਸੀਂ ਵੇਖ ਰਹੇ ਜੇ Wattan Di Mitti CHANNEL, ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।